ਪ੍ਰਭ ਜੀ ਤੂੰ ਵੇਦ ਰਸ ਫੁਲਾਂ, ਤੂੰ ਮੇਰੋ ਸਭ
ਮੇਰੇ ਕੋਲ
ਗੁਰ ਕਾ ਸਬਦ ਰਖਵਾਰੇ, ਚੌਕੀ ਚੌਗਿਰਦ ਹਮਾਰੇ।
ਉਧਰ ਉਧਰ ਉਧਰ। ਬੋਲੇ ਸੋ ਨਿਹਾਲ। ਇਹ ਮੱਲੇ ਇਹ ਇਹ ਪੱਕੀਆਂ ਵਾ। ਆ ਜਾ, ਆ ਜਾ, ਕੋਲਡ ਡਰਿੰਕ ਪਈਆਂ। ਨਹੀਂ ਆ ਵੇਖੋ ਸਾਜੀ, ਏਦਾਂ ਸੁੱਟਾਂਗੇ ਤੇਰੀ ਪਊਗੀ।
ਹਾਂਜੀ ਹਾਂਜੀ ਸਰ, ਨਾਲ ਆਇਓ, ਨਾਲ ਆਇਓ ਭਾਈ, ਨਾਲ ਆਇਓ।
ਆਓ ਆਓ।
ਆਇਓ, ਪਿੱਛੇ ਆਇਓ ਜੀ।
ਬੀਬੀ ਜੀ, ਅੱਜ ਦਰਬਾਰ ਸਾਹਿਬ ਨਮਸਤਕ ਹੋਣ ਆਏ ਜੀ, ਸ਼ੁਕਰਾਨਾ ਕਰਨ ਆਏ ਜੀ ਵਾਹਿਗੁਰੂ ਜੀ ਦਾ। ਸ਼੍ਰੋਮਣੀ ਅਕਾਲੀ ਦਲ ਵੱਲੋਂ ਤੁਹਾਨੂੰ ਉਮੀਦਵਾਰ ਐਲਾਨਿਆ ਗਿਆ ਹੈ। ਕੀ ਕਹਿਣਾ ਚਾਹੁੰਦੇ ਜੀ ਸ਼ੁਕਰਾਨੇ ਤੋਂ ਬਾਅਦ?
ਸ਼੍ਰੋਮਣੀ ਅਕਾਲੀ ਦਲ ਵੱਲੋਂ ਐਲਾਨਿਆ ਗਿਆ ਉਮੀਦਵਾਰ, ਇਸ ਕਰਕੇ ਅਸੀਂ ਵਾਹਿਗੁਰੂ ਦਾ ਸ਼ੁਕਰਾਨਾ ਕਰਨ ਆਏ ਹਾਂ। ਸ਼੍ਰੋਮਣੀ ਅਕਾਲੀ ਦਲ ਸੁ- ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇੱਕ ਵਰਕਰ ਨੂੰ ਸੀਟ ਦੇ ਕੇ ਨਿਵਾਜਿਆ ਜੀ। ਨਹੀਂ ਤੇ ਵਰਕਰ ਦੀ ਸਭ ਤੋਂ ਜ਼ਿਆਦਾ ਮਿਹਨਤ ਹੁੰਦੀ ਆ, ਉਹ ਥੱਲੇ ਉਹਨੂੰ ਕੋਈ ਪੁੱਛਦਾ ਹੀ ਨਹੀਂ ਵਰਕਰ ਨੂੰ, ਤੇ ਇਸ ਕਰਕੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਬੀਬੀ ਜੀ, ਪ੍ਰਿੰਸੀਪਲ ਦੀ ਲਾਈਨ ਤੋਂ ਇੱਕਦਮ ਸਿਆਸਤ ਦੇ ਵਿੱਚ ਆਉਣਾ, ਬੱਚਿਆਂ ਦਾ ਜਿਹੜਾ ਭਵਿੱਖ ਆ, ਤੁਸੀਂ ਉਹਨਾਂ ਨੂੰ ਮਤਲਬ ਬੜੇ ਚੰਗੇ ਤਰੀਕੇ ਨਾਲ ਦੁਨੀਆਦਾਰੀ ਸਿਖਾ ਕੇ ਉਹਨਾਂ ਨੂੰ ਕਾਮਯਾਬ ਕਰਦੇ ਜੇ, ਫਿਰ ਉਹ ਜਾ ਕੇ ਕੋਈ ਨੌਕਰੀ ਕਰਦਾ, ਕੋਈ ਸਿਆਸਤ 'ਚ ਜਾਂਦਾ, ਕੋਈ ਵਕੀਲ ਬਣਦਾ, ਕੋਈ ਜੱਜ ਬਣਦਾ। ਇਹਦੇ 'ਚ ਵੀ ਸਿਆਸਤ 'ਚ ਵੀ ਬੜਾ ਔਖਾ ਸਿਸਟਮ ਆ। ਕਿਸ ਤਰ੍ਹਾਂ ਜਿਹੜਾ ਵਾ ਬੀਬੀ ਜੀ ਵਿਚਰਨਗੇ ਲੋਕਾਂ ਦੇ ਵਿੱਚ?
ਮੇਨ ਮੁੱਦਾ ਤੇ ਮੇਰਾ ਇਹੀ ਆ ਕਿ ਜਿਹੜੇ ਨੌਜਵਾਨ ਨਸ਼ਿਆਂ ਵਿੱਚ ਫਸ ਚੁੱਕੇ ਨੇ, ਮੈਂ ਉਹਨਾਂ ਨੂੰ ਮੁੱਖ ਧਾਰਾ ਵਿੱਚ ਲਿਆਉਂਗੀ। ਜਿਸ ਤਰ੍ਹਾਂ
ਅੱਜ ਦਰਬਾਰ ਸਾਹਿਬ ਨਤਮਸਤਕ ਹੋਏ ਜੇ, ਕੀ ਸਮਝੀਏ ਵੀ ਅੱਜ ਤੋਂ ਤੁਹਾਡਾ ਹਲਕੇ ਦੇ ਵਿੱਚ ਜਿਹੜਾ ਵਾ ਚੋਣ ਮੁਹਿੰਮ ਦਾ ਆਗਾਜ਼ ਕਰ ਚੁੱਕੇ ਜੇ ਤੁਸੀਂ?
ਜੀ, ਗੁਰੂ ਮਹਾਰਾਜ ਦਾ ਆਸ਼ੀਰਵਾਦ ਲੈ ਕੇ ਤੇ ਅਸੀਂ ਆਗਾਜ਼ ਕਰ ਚੁੱਕੇ ਹਾਂ।
ਵੋਟਰਾਂ ਸਪੋਰਟਰਾਂ ਨੂੰ ਕੀ ਅਪੀਲ ਕਰਨੀ ਚਾਹੋਗੇ?
ਅਪੀਲ ਉਹਨਾਂ ਨੂੰ ਇਹੀ ਕਰਾਂਗੀ ਕਿ ਸਾਥ ਦਿਓ ਸਾਡਾ ਸ਼੍ਰੋਮਣੀ ਕਮੇਟੀ ਦਾ। ਸਮੇਂ ਦੀ ਲੋੜ ਵਾ, ਅਕਾਲੀ ਦਲ ਦੀ ਸਰਕਾਰ ਆਵੇ, ਖੇਤਰੀ ਪਾਰਟੀ ਆ, ਉਹਨਾਂ ਦੇ ਸਮੇਂ ਹੀ ਵਿਕਾਸ ਹੋਇਆ। ਜੋ ਵੀ ਉਹਨਾਂ ਨੇ ਲੋਕਾਂ ਦੇ ਮੁੱਦੇ ਮਸਲੇ ਹੱਲ ਕੀਤੇ ਨੇ, ਤੇ ਉਸ ਤੋਂ ਬਾਅਦ ਕੋਈ ਵਿਕਾਸ ਨਹੀਂ ਹੋਇਆ, ਕੋਈ ਮਸਲੇ ਹੱਲ ਨਹੀਂ ਹੋਏ। ਖੇਤਰੀ ਪਾਰਟੀ ਆ, ਸਾਡੀ ਮਾਂ ਪਾਰਟੀ ਆ, ਤੇ ਉਹਦੇ ਨਾਲ ਸਭ ਨੂੰ ਖੜਨਾ ਚਾਹੀਦਾ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ?
ਮੈਂ ਹਰਵੰਸ ਸਿੰਘ ਆ, ਚੇਅਰਮੈਨ ਸਾਹਿਬ।
ਸਰ, ਅੱਜ ਸ਼੍ਰੋਮਣੀ ਅਕਾਲੀ ਦਲ ਵੱਲੋਂ ਉਮੀਦਵਾਰ ਐਲਾਨੇ ਗਏ ਬੀਬੀ ਸੁਖਵਿੰਦਰ ਕੌਰ ਜੀ ਰੰਧਾਵਾ ਜੀ ਦਰਬਾਰ ਸਾਹਿਬ ਨਮਸਤਕ ਹੋਣ ਆਏ ਜੀ, ਤੁਸੀਂ ਵੀ ਉਹਨਾਂ ਦੇ ਨਾਲ ਹੈ, ਕੀ ਕਹਿਣਾ ਚਾਹੁੰਦੇ ਹੋ?
ਵੇਖੋ ਜੀ, ਸ਼੍ਰੋਮਣੀ ਅਕਾਲੀ ਦਲ ਵੱਲੋਂ ਜਿਹੜੀ ਇਹਨਾਂ ਨੂੰ ਟਿਕਟ ਦਿੱਤੀ ਗਈ ਆ, ਅਸੀਂ ਸੁਖਬੀਰ ਸਿੰਘ ਬਾਦਲ ਜੀ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਇੱਕ ਉਹ ਪਰਿਵਾਰ ਆ ਧਰਮੀ ਫੌਜੀ, ਜਿਨ੍ਹਾਂ ਨੂੰ ਇਹਨਾਂ ਨੇ ਟਿਕਟ ਦੇ ਕੇ ਨਵਾਜਿਆ। ਇਹਦੀ ਬੈਕਗ੍ਰਾਉਂਡ ਇਹਨਾਂ ਦੀ ਏਡੀ ਵਧੀਆ ਵਾ ਵੀ ਇੱਕ ਧਰਮੀ ਫੌਜੀ ਜੂਨ ਚੁਰਾਸੀ ਦੇ ਜਿਹੜਾ ਹੋਇਆ ਸੀ, ਉਹਦੇ ਵਿੱਚ ਇਹਨਾਂ ਨੇ ਉੱਥੋਂ ਇਹਨਾਂ ਦੇ ਪਤੀ ਜਿਹੜੇ ਸੀ ਉਹ ਜੇਲ੍ਹ ਵੀ ਕੱਟੀ, ਸਾਰਾ ਉਹਨਾਂ ਨੇ ਇਹਦੇ ਵਿੱਚ ਸਿੱਖੀ ਦੇ ਵਿੱਚ ਯੋਗਦਾਨ ਪਾਇਆ। ਇਹ ਇਸ ਵਾਸਤੇ ਧਰਮੀ ਫੌਜੀ ਜਿਹੜੇ ਆ ਉਹ ਉਹਨਾਂ ਦੀ ਇਹ ਇਹ ਪਤਨੀ ਹੈ। ਇਸ ਵਾਸਤੇ ਸਾਡਾ ਸਾਰਾ ਹੀ ਧਰਮ ਪ੍ਰੋਗਰਾਮ ਜਿਹੜਾ ਉਹ ਧਰਮ ਇੱਥੇ ਜਿਹੜਾ ਪੰਥਕ ਹਿਤੈਸ਼ੀ ਹਲਕਾ ਸੀ, ਉਸ ਦੇ ਬਾਅਦ ਸਪੈਸ਼ਲ ਇਹਨਾਂ ਨੂੰ ਟਿਕਟ ਦੇ ਕੇ ਨਵਾਜਿਆ ਗਿਆ। ਅਸੀਂ ਸੁਖਬੀਰ ਬਾਦਲ ਸਿੰਘ ਦਾ ਧੰਨਵਾਦ ਕਰਦੇ ਹਾਂ ਬਾਦਲ ਸਾਹਿਬ ਦਾ, ਤੇ ਬਾਕੀ ਜਿਹੜੀਆਂ ਸੰਗਤਾਂ ਨੂੰ ਅਪੀਲ ਕਰਦੇ ਹਾਂ ਕਿ ਧਾਰਮਿਕ ਪੱਖੋਂ ਇਹ ਬਿਲਕੁਲ ਇਹਨਾਂ ਦੀ ਜਿਹੜੀ ਆ ਉਹ ਅ, ਪਿਛੋਕੜ ਜਿਹੜਾ ਵਾ ਉਹ ਬਿਲਕੁਲ ਧਾਰਮਿਕ ਆ। ਇਹਨਾਂ ਨੂੰ ਐਵੇਂ ਨਹੀਂ ਕਿਸੇ ਨੂੰ ਕਹਿਣਾ ਵੀ ਉਹ ਦੂਜੇ ਧਾਰਮਿਕ ਜਥੇਬੰਦੀਆਂ ਵਾ, ਇਹ ਬਿਲਕੁਲ ਇਹਨਾਂ ਦਾ ਨਰੋਲ ਜਿਹੜਾ ਵਾ ਉਹ ਧਾਰਮਿਕ ਜਿਹੜਾ ਵਾ ਹਲਕਾ ਵਾ, ਧਾਰਮਿਕ ਹਲਕੇ ਦੇ ਮੁਤਾਬਕ ਇਹਨਾਂ ਨੂੰ ਟਿਕਟ ਦਿੱਤੀ ਗਈ ਆ। ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਤੇ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾਉਣ ਦੀ ਅਪੀਲ ਕਰਦੇ ਹਾਂ। ਸੋ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦਾ ਜਿਹੜਾ ਪੰਥਕ ਹਲਕਿਆਂ ਦੇ ਵਿੱਚ ਵਿਚਰ ਰਹੇ ਆ, ਸਾਰੇ ਹਲਕਿਆਂ ਦੇ ਵਿੱਚ ਵਾਰ-ਵਾਰ ਜਾ ਰਹੇ, ਉੱਥੋਂ ਪੰਥਕ ਟਿਕਟਾਂ ਹੀ ਦਿੱਤੀਆਂ ਜਾ ਰਹੀਆਂ। ਸੋ ਸਾਡੀ ਸਾਰੇ ਹਲਕਾ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਅਪੀਲ ਹੈ ਕਿ ਇੱਥੋਂ ਜਿੱਤ ਦਾ ਆਗਾਜ਼ ਜਿਹੜਾ ਸ਼ੁਰੂ ਹੋਣਾ ਵਾ, ਉਹ ਜਿੱਤ ਦੇ ਆਗਾਜ਼ ਨੂੰ ਸ਼ੁਰੂ ਕਰਨ ਵਾਸਤੇ ਅੱਜ ਆਸ਼ੀਰਵਾਦ ਲਿਆ। ਸੋ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਕੀ ਨਾਮ ਜੀ ਤੁਹਾਡਾ?
ਹਾਂਜੀ, ਅ, ਪਹਿਲਾਂ ਤਾਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਅੱਜ ਸਾਰੇ ਅਸੀਂ ਅ, ਸ਼੍ਰੀ ਦਰਬਾਰ ਸਾਹਿਬ ਜੀ ਨਤਮਸਤਕ ਹੋਣ ਆਏ ਆ ਬੀਬੀ ਸੁਖਵਿੰਦਰ ਕੌਰ ਰੰਧਵਾ- ਰੰਧਾਵਾ ਜੀ ਦੇ ਨਾਲ, ਜੋ ਕਿ ਇੱਕ ਪ੍ਰਿੰਸੀਪਲ ਨੇ ਔਰ ਮੇਰੇ ਖਿਆਲ ਨਾਲ ਇੱਕ ਸੱਚੇ ਸੁੱਚੇ ਤੇ ਇਮਾਨਦਾਰ ਕੈਂਡੀਡੇਟ ਨੂੰ ਸਾਨੂੰ ਮੌਕਾ ਦੇਣਾ ਚਾਹੀਦਾ। ਤੇ ਇਹ ਅ, ਸਾਡੇ ਵਿਧਾਇਕ ਉਮੀਦਵਾਰ ਨੇ ਔਰ ਮੈਨੂੰ ਲੱਗਦਾ ਹੈ ਕਿ ਇਹ ਇੱਕ ਇਹੋ ਜਿਹੀ ਬਦਲਾਵ ਲੈ ਕੇ ਆਉਣਗੇ ਜਿਹਦੀ ਅ, ਆਪਾਂ ਕਹਿ ਸਕਦੇ ਕਿ ਲੋੜ, ਜਿਹਦੀ ਉਡੀਕ ਕਾਫੀ ਸਮੇਂ ਤੋਂ ਸਾਡੇ ਸਾਰੇ ਅ, ਪੰਜਾਬ ਨੂੰ ਰਹੀ ਹੈ। ਤੇ ਤਰਨਤਾਰਨ ਹਲਕਾ ਹਮੇਸ਼ਾ ਇਹਨਾਂ ਦੇ ਨਾਲ ਹੈ ਔਰ ਮੈਨੂੰ ਲੱਗਦਾ ਹੈ ਕਿ ਇਹ ਜਿੱਤ ਸਾਡੀ ਪੱਕੀ ਹੈ ਜੀ। ਬਾਬਾ ਦੀਪ ਸਿੰਘ ਜੀ ਦੀ, ਸ਼੍ਰੀ ਗੁਰੂ ਅਰਜਨ ਦੇਵ ਜੀ ਦਾ ਮਿਹਰ ਭਰਾ ਹੱਥ ਸਾਡੀ ਪਾਰਟੀ ਤੇ ਬਣਿਆ ਰਹੇ। ਧੰਨਵਾਦ ਸੁਖਬੀਰ ਸਿੰਘ ਬਾਦਲ ਜੀ ਦਾ ਤੇ ਸਭ ਤੋਂ ਵੱਡਾ ਧੰਨਵਾਦ ਮੈਂ ਕਰਨਾ ਚਾਹੂੰਗੀ ਆਜ਼ਾਦ ਗਰੁੱਪ ਮੈਂਬਰਾਂ ਦਾ, ਜਿਨ੍ਹਾਂ ਨੇ ਸਾਨੂੰ ਸਹਿਯੋਗ ਦੇ ਕੇ ਮਾਤਾ ਜੀ ਨੂੰ, ਬੀਬੀ ਜੀ ਨੂੰ ਵੋਟ ਦੇਣ ਦਾ, ਸਪੋਰਟ ਦੇਣ ਦਾ ਮੌਕਾ ਦਿੱਤਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਪਹਿਲਾਂ ਤਾਂ ਮੈਂ ਜਿਹੜਾ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਦੀ ਜਾਂ ਜਿਹੜੀ ਪਵਿੱਤਰ ਨਗਰੀ ਤਰਨਤਾਰਨ ਸਾਹਿਬ ਤੇ ਜਿਹੜੀ ਵਸਾਈ ਹੋਈ ਆ, ਜਿਹੜੇ ਸਾਡੇ ਅ, ਜਿਹੜੇ ਕੈਂਡੀਡੇਟ ਨੇ ਅ, ਸੁਖਵਿੰਦਰ ਕੌਰ ਜੀ ਰੰਧਾਵਾ ਪ੍ਰਿੰਸੀਪਲ ਸਾਹਿਬ ਨੇ, ਉਹਨਾਂ ਨੇ ਪਹਿਲਾਂ ਬਾਬਾ ਬੁੱਢਾ ਸਾਹਿਬ ਜਿਹੜੇ ਪਹਿਲੇ ਧ- ਧਰਤੀ ਤੇ ਉਹਨਾਂ ਦੇ ਉੱਥੇ ਜਿਹੜੀ ਸਭ ਤੋਂ ਪਹਿਲਾਂ ਜਿਹੜੀ ਜਿਹੜੀ ਇਲੈਕਸ਼ਨ ਸ਼ੁਰੂ ਹੋਣ ਤੋਂ ਪਹਿਲਾਂ ਉਹਨਾਂ ਨੇ ਗੁਰੂ ਘਰ ਦੇ ਵਿੱਚ ਜਿਹੜਾ ਆਸ਼ੀਰਵਾਦ ਲੈ ਕੇ ਬਾਬਾ ਬੁੱਢਾ ਸਾਹਿਬ ਦੀ ਧਰਤੀ ਤੋਂ ਤੇ ਆਪਣੀ ਜਿਹੜੀ ਆ ਰਾਜਨੀਤੀ ਆ ਜਿਹੜੀ ਪਹਿਲੀ ਸ਼ੁਰੂ ਕੀਤੀ ਆ। ਅੱਜ ਅਸੀਂ ਤਰਨਤਾਰਨ ਸ਼ਹਿਰ ਦੇ ਵਿੱਚ ਜਿਹੜੀ ਆ ਬਾਜ਼ਾਰਾਂ ਤੋਂ ਹੁੰਦਿਆਂ ਹੋਇਆਂ ਅਸੀਂ ਜਿਹੜਾ ਇੱਕ ਜਿਹੜਾ ਅੱਜ ਨਮਸਤਕ ਹੋ ਗਈ ਗੁਰੂ ਘਰ ਦਾ ਜਿਹੜਾ ਗੁਰੂ ਅਰਜਨ ਦੇਵ ਪਾਤਸ਼ਾਹ ਦਾ ਆਸ਼ੀਰਵਾਦ ਲੈਣ ਲਈ ਇੱਥੇ ਪਹੁੰਚੇ ਆ। ਤੇ ਜਿਹੜੇ ਰਸਤੇ ਦੀਆਂ ਜਿਹੜੀ ਸੰਗਤਾਂ ਵਾ, ਜਿਹੜੇ ਜਿਹੜੇ ਦੁਕਾਨਦਾਰ ਨੇ, ਉਹਨਾਂ ਨੇ ਅੱਜ ਇੱਕ ਜਿਹੜਾ ਬਾਰ-ਬਾਰ ਜਿਹੜਾ ਇੱਕ ਜਿਹੜਾ ਸਾਨੂੰ ਇੱਕ ਜਿਹੜਾ ਹੌਸਲਾ ਦੇ ਦੇ ਕੇ ਜਿਹੜਾ ਇਹ ਕਿਹਾ ਵੀ ਜਿਹੜੀ ਤੁਸੀਂ ਟਿਕਟ ਜਿਹੜੀ ਆ, ਜਿਹੜੀ ਸ਼੍ਰੋਮਣੀ ਅਕਾਲੀ ਦਲ ਜਿਹੜੀ ਟਿਕਟ ਆ, ਉਹ ਤੁਸੀਂ ਲੜੋ। ਤੇ ਅੱਜ ਅਸੀਂ ਉਹਨਾਂ ਦੀ ਜਿਹੜੀ ਸ਼ਹਿਰ ਦੀ ਮੰਗ ਦੇ ਕਰਕੇ ਜਿਹੜਾ ਆਜ਼ਾਦ ਗਰੁੱਪ ਆ, ਉਹਨਾਂ ਦੇ ਸ਼ਹਿਰ ਵਾਸੀਆਂ ਦੇ, ਪਿੰਡਾਂ ਵਾਸੀ ਹਲਕਾ ਦੀ ਜਿਹੜੀ ਡਿਮਾਂਡ ਸੀ ਵੀ ਜਿਹੜੀ ਇਹ ਜਿਹੜੀ ਟਿਕਟ ਆ ਸ਼੍ਰੋਮਣੀ ਅਕਾਲੀ ਦਲ ਤੋਂ, ਜਿਹੜਾ ਵਿਕਾਸ ਜਿਹੜਾ ਤਰਨਤਾਰਨ ਦਾ ਵਿਕਾਸ ਜਿੰਨਾ ਵੀ ਹੋਇਆ ਵਾ, ਸਿਰਫ ਸ਼੍ਰੋਮਣੀ ਅਕਾਲੀ ਦਲ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਦਾ, ਉਹਨਾਂ ਦੀ ਜਿਹੜੀ ਰਹਿਨੁਮਾਈ ਹੇਠ ਜਿਹੜਾ ਜਿਹੜਾ ਵਿਕਾਸ ਹੋਇਆ ਵਾ, ਇਹ ਦੁਬਾਰਾ ਜਿਹੜਾ ਜਿਹੜਾ ਵਿਕਾਸ ਜਿਹੜਾ ਰਹਿੰਦਾ ਦਸ ਸਾਲ ਤੋਂ ਜਿਹੜਾ ਪਿਛੜਿਆ ਵਿਕਾਸ ਜਿਹੜਾ ਰਹਿ ਗਿਆ, ਸਮਾਂ ਜਿਹੜਾ ਪਿਛੜ ਗਿਆ ਵਾ, ਜਿਹੜੀਆਂ ਸਰਕਾਰਾਂ ਨੇ ਨਹੀਂ ਜਿਹੜੇ ਕੰਮ ਕੀਤੇ, ਉਹ ਸ਼੍ਰੋਮਣੀ ਅਕਾਲੀ ਦਲ ਦੁਬਾਰਾ ਇੱਕ ਵਾਰੀ ਜਿਹੜਾ ਇਹ ਜਿਹੜੀ ਤਰਨਤਾਰਨ ਜਿਹੜੀ ਸੁੰਦਰਤਾ ਜਿਹੜੀ ਆ, ਉਹ ਦੁਬਾਰਾ ਇੱਕ ਵਾਰੀ ਬਰਕਰਾਰ ਰੱਖਾਂਗੇ ਜੀ।
Thank you. ਸਭ ਤੋਂ ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੀ ਪਵਿੱਤਰ ਧਰਤੀ ਵਸਾਈ, ਉਹਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਵੱਲੋਂ ਬੀਬੀ ਰੰਧਾਵਾ ਜੀ ਨੂੰ ਜੋ ਟਿਕਟ ਦੇ ਕੇ ਨਵਾਜਿਆ ਗਿਆ, ਅਸੀਂ ਸਭ ਤੋਂ ਪਹਿਲਾਂ ਪ੍ਰਕਾਸ਼ ਸਿੰਘ ਬਾਦਲ ਸਾਹਿਬ ਸਰਪੰਚ ਜਿਹੜੇ ਸਾਡੇ ਸਨ, ਉਹ ਇਸ ਦੁਨੀਆ ਤੋਂ ਚਲੇ ਗਏ ਨੇ। ਉਹਨਾਂ ਦੀ ਜਿਹੜੀ ਆਵਾਜ਼ ਆ, ਉਹ ਸਰਦਾਰ ਸੁਖਬੀਰ ਸਿੰਘ ਜੀ ਆਵਾਜ਼ ਬਣ ਕੇ ਗਾੜੀ ਸੰਗਤ ਨੂੰ ਸੁਣਾ ਰਹੇ ਆ ਤੇ ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਰੰਧਾਵਾ ਮੈਡਮ ਜੀ ਨੂੰ ਸਾਡਿਆਂ ਨੂੰ ਟਿਕਟ ਦੇ ਕੇ ਨਵਾਜਿਆ। ਤੇ ਜੋ ਸ਼ਹਿਰ ਦਾ ਜੋ ਲਾਰਾ ਵਾ, ਉਹ ਤੁਸੀਂ ਵੋਟਾਂ ਵਾਲੇ ਦਿਨ ਹੀ ਵੇਖੋਗੇ, ਉਸ ਤੋਂ ਪਹਿਲਾਂ ਵੀ ਵੇਖੋਗੇ ਕਿ ਕਿਸ ਤਰ੍ਹਾਂ ਹਨੇਰੀ ਆਉਂਦੀ ਆ। ਜਿਸ ਤਰ੍ਹਾਂ ਕਿ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਦੀ ਇਹ ਪਵਿੱਤਰ ਧਰਤੀ ਦੇ ਜੋ ਗੰਦ ਪਿਆ, ਜੋ ਨਸ਼ੇ ਦਾ ਗੰਦ, ਜੋ ਗੁੰਡਾਗਰਦੀ ਦਾ ਨਾਚ ਜਿਹੜਾ ਹੋ ਰਿਹਾ, ਇਸ ਨੂੰ ਠੱਲ ਪਾਉਣ ਲਈ ਬੀਬੀ ਰੰਧਾਵਾ ਜੀ ਇੱਥੇ ਖੜੇ ਨੇ, ਕਿਉਂਕਿ ਇੱਕ ਇਹ ਬੀਬੀ ਨਹੀਂ ਇਕੱਲੀ, ਇਹ ਬੀਬੀ ਬੰਦਾ ਬਣ ਕੇ ਇੱਥੇ ਆਏ ਨੇ, ਕਿਉਂਕਿ ਜਿਨ੍ਹਾਂ ਨੇ ਇੱਕ ਬੱਚਿਆਂ ਨੂੰ ਇੱਕ ਬਹੁਤ ਵੱਡੀ ਸਿੱਖਿਆ ਦਿੱਤੀ ਆ ਕਿ ਪ੍ਰਿੰਸੀਪਲ ਹੁੰਦਿਆਂ ਵੀ ਤਰਨਤਾਰਨ ਦੇ ਇੰਨੇ ਨੌਜਵਾਨ ਜਿਹੜੇ ਸਾਡੇ ਵੀਰ ਨੇ, ਸਾਡੇ ਬੱਚੇ ਨੇ, ਜਿਨ੍ਹਾਂ ਨੇ ਇਹਨਾਂ ਦੇ ਕੋਲੋਂ ਸਿੱਖਿਆ ਲਈ ਆ, ਉਹ ਵੀ ਇੱਕ ਬਹੁਤ ਪ੍ਰਣ ਕਰ ਰਹੇ ਆ ਕਿ ਅਸੀਂ ਬੀਬੀ ਰੰਧਾਵਾ ਜੀ ਨੂੰ ਜਿਤਾ ਕੇ ਤਰਨਤਾਰਨ ਚੋਂ ਕਹੀਂ ਜੋ ਮੰਨਦੇ ਆ ਕਿ ਦਸ ਪੰਦਰਾਂ ਹਜ਼ਾਰ ਬਜਟ ਤੋਂ ਵੱਧ ਵੋਟ ਬੀਬੀ ਜੀ ਨੂੰ ਇਹ ਪਵੇਗੀ।